Welcome students. ਅਗਲਾ ਐਮ ਸੀ ਕਿਊ ਆ ਜਿਹੜਾ ਪੰਜਾਬੀ ਭਾਸ਼ਾ ਤੇ ਭਾਸ਼ਾ ਵਿਗਿਆਨ ਵਾਲੇ ਲੈਸਨ ਦਾ, ਉਹ ਹੈ ਲਹਿਰ ਸਿਧਾਂਤ ਅਨੁਸਾਰ ਭਾਸ਼ਾਈ ਪਰਿਵਰਤਨ ਹੁੰਦਾ ਹੈ। ਲਹਿਰ ਸਿਧਾਂਤ ਅਨੁਸਾਰ ਭਾਸ਼ਾਈ ਪਰਿਵਰਤਨ ਹੁੰਦਾ ਹੈ ਪ੍ਰਭਾਵੀ ਕੇਂਦਰ ਤੋਂ ਬਾਹਰ ਵੱਲ ਨੂੰ। ਭਾਸ਼ਾਵਾਂ ਦਾ ਆਂਤਰਿਕ ਸੰਰਚਨਾ ਦੀ ਪ੍ਰਸੰਗਿਕਤਾ ਨਾਲ ਸੰਬੰਧਿਤ ਭਾਸ਼ਾ ਵਿਗਿਆਨ। ਵਰਣਾਤਮਕ ਭਾਸ਼ਾ ਵਿਗਿਆਨ ਹੁੰਦਾ ਏ। ਵਿਉਂਤਪੱਤੀ ਤੇ ਸਮਾਸੀਕਰਨ ਦਾ ਸੰਬੰਧ ਸ਼ਬਦ ਸੰਰਚਨਾ ਤੇ ਰੂਪ ਵਿਗਿਆਨ ਨਾਲ। ਭਾਰਤੀ ਪਰੰਪਰਾ ਵਿੱਚ ਰੂਪ ਵਿਗਿਆਨ ਲਈ ਕਿਹੜਾ ਪਦ ਵਰਤਿਆ ਜਾਂਦਾ ਹੈ ਜਾਂ ਜਾਂਦਾ ਸੀ? ਇਹਦਾ ਉੱਤਰ ਸਾਡੇ ਕੋਲ ਆਊਗਾ ਪਦ ਵਿਗਿਆਨ। ਰੂਪ ਵਿਗਿਆਨ ਬਣਤਰ ਸ਼ਬਦ ਬਣਤਰ ਦਾ ਅਧਿਐਨ ਕਰਦਾ ਹੈ, ਇਹ ਕਿਸ ਨੇ ਕਿਹਾ? ਕਿਸ ਦਾ ਕਥਨ ਹੈ ਇਹ? ਬਲਾਕ ਤੇ ਟਰੈਗਰ ਦਾ। ਪੰਜਾਬੀ ਵਾਕਾਂ ਵਿੱਚ ਸੰਬੰਧਕ ਆਉਂਦੇ ਹਨ ਨਾਮ ਤੋਂ ਮਗਰੋਂ। ਸੋਸਿਊਰ ਤੋਂ ਪਹਿਲਾਂ ਕਿਹੜਾ ਭਾਸ਼ਾ ਅਧਿਐਨ ਪ੍ਰਚਲਿਤ ਸੀ? ਕਿਹੜਾ ਭਾਸ਼ਾ ਅਧਿਐਨ ਪ੍ਰਚਲਿਤ ਸੀ? ਇਤਿਹਾਸਕ ਭਾਸ਼ਾ ਅਧਿਐਨ। ਪੰਜਾਬੀ ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਕਿੰਨੀ ਆ? ਪੰਜ। ਚਿੰਨ੍ਹ ਵਿਗਿਆਨ ਭਾਸ਼ਾ ਵਿਗਿਆਨ ਦਾ ਹਿੱਸਾ ਹੈ, ਇਹ ਕਸ ਕਥਨ ਸੀ ਜਿਹੜਾ ਉਹ ਕਿਸ ਦਾ ਸੀ? ਇਹ ਕਥਨ ਸੀਗਾ ਰੋਲਾਂ ਬਾਰਤ ਦਾ। ਪੰਜਾਬੀ ਵਿੱਚ ਕਿਹੜੀ ਧੁਨੀ ਸ਼ਬਦ ਦੇ ਅੰਤ ਉੱਪਰ ਨਹੀਂ ਆਉਂਦੀ? ਲਘੂ ਸਵਰ। ਦਿਆਂ, ਇਆਂ, ਕੇ, ਨੇ, ਨੌ ਕਿਸ ਦੀਆਂ ਉਦਾਹਰਨਾਂ ਨੇ? ਅਕਾਲਕੀ ਪਿਛੇਤਰ ਦੀਆਂ। ਨਕਾਰਨਾ ਤੇ ਪੁਸ਼ਟੀ ਦੋਵੇਂ ਨਾਲੋਂ ਨਾਲ ਚੱਲਦੇ ਹਨ। ਇਹ ਕਥਨ ਭਾਰਤੀ ਕਾਵਿ ਸ਼ਾਸਤਰ ਦੇ ਕਿਹੜੇ ਸਿਧਾਂਤ ਨਾਲ ਸੰਬੰਧਿਤ ਹੈ? ਅਪੋਹ ਸਿਧਾਂਤ ਨਾਲ। ਭਾਸ਼ਾ ਦਾ ਉਦੇਸ਼, ਭਾਸ਼ਾ ਦਾ ਉਦੇਸ਼ ਕੀ ਆ? ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ। ਮਨੁੱਖੀ ਭਾਸ਼ਾ ਅਰਥ ਪੱਖੋਂ, ਅਰਥ ਪੱਖੋਂ ਕੀ ਆ ਭਾਸ਼ਾ? ਅਸੀਮਤ ਆ। ਭਾਸ਼ਾ ਦੇਣ ਹੈ, ਕਿਹਦੀ ਦੇਣ ਆ ਭਾਸ਼ਾ? ਇਹ ਤਕਰੀਬਨ ਤਕਰੀਬਨ ਰਿਪੀਟ ਹੋਇਆ ਵਾ, ਸਮਾਜ ਦੀ ਦੇਣ ਆ। ਭਾਸ਼ਾ ਦਾ ਆਧਾਰ ਹੈ ਭਾਸ਼ਾ ਦਾ ਆਧਾਰ ਕੀ ਹੈ? ਧੁਨੀ ਪ੍ਰਤੀਕ। ਮਨੁੱਖੀ ਭਾਸ਼ਾ ਦਾ ਸਿਸਟਮ ਹੈ ਨਿੱਖੜਵਾਂ। ਭਾਸ਼ਾ ਸੰਪਤੀ ਹੈ ਸਮਾਜਿਕ। ਭਾਸ਼ਾ ਅੰਦਰ ਸ਼ਬਦ ਦੇ ਅਰਥ ਦਾ ਸੰਬੰਧ ਹੈ ਆਪ ਹੁਦਰਾ। ਆਰਥੋਗ੍ਰਾਫੀ ਤੋਂ ਭਾਵ ਹੈ ਅੱਖਰ ਲੇਖਣ ਪ੍ਰਣਾਲੀ। ਗੁਰਮੁਖੀ ਆਰਥੋਗ੍ਰਾਫੀ ਵਿੱਚ ਕਿਹੜੀ ਤਰਤੀਬ ਗੈਰ ਹਾਜ਼ਰ ਹੈ? ਭਿੰਨਤਾ ਸੂਚਕ ਤਰਕੀਬ। ਧੁਨੀ ਤੇ ਵਰਣ ਵਿੱਚ ਕੀ ਹੁੰਦਾ ਏ? ਵੱਖਰਤਾ ਹੁੰਦੀ ਹੈ। ਗ੍ਰੀਅਰਸਨ ਦੀ ਭਾਸ਼ਾਈ ਵੰਡ ਦੀ ਸਭ ਤੋਂ ਪਹਿਲਾਂ ਵਿਰੋਧਤਾ ਕਰਨ ਵਾਲਾ ਕੌਣ ਸੀ? H K Chatterjee. Hind ਆਰਿਆਈ ਭਾਸ਼ਾ ਪਰਿਵਾਰ ਦਾ ਸੰਬੰਧ ਹੈ ਭਾਰਤ ਯੂਰਪੀ ਭਾਸ਼ਾ ਪਰਿਵਾਰ ਨਾਲ। ਭਾਸ਼ਾ ਅਤੇ ਭਾਸ਼ਾ ਵਿਗਿਆਨ ਦਾ ਕਰਤਾ ਹਰਕੀਰਤ ਸਿੰਘ। ਭਾਸ਼ਾ ਵਿਗਿਆਨ ਹੈ ਬਹੁਪੱਖੀ ਭਾਸ਼ਾਈ ਅਧਿਐਨ। ਭਾਸ਼ਾ ਸਾਧਨ ਹੈ ਸੰਚਾਰ ਦਾ। ਕਿਸੇ ਭਾਸ਼ਾ ਦੀ ਇਲਾਕਾਈ ਤੇ ਨਿੱਖੜਵੀਂ ਵੰਨਗੀ ਨੂੰ ਆਖਦੇ ਹਨ ਉਪਭਾਸ਼ਾ। ਬ੍ਰਹਮੀ ਲਿਪੀ ਦਾ ਵਿਕਾਸ ਕਾਲ ਪੰਜ ਸੌ ਈਸਵੀ ਪੂਰਵ। ਸਿਧਾਂਤਕ ਭਾਸ਼ਾ ਵਿਗਿਆਨ ਦਾ ਲੇਖਕ ਹੈ ਪ੍ਰੇਮ ਪ੍ਰਕਾਸ਼ ਸਿੰਘ। ਭਾਸ਼ਾ ਚਿੰਨ੍ਹਾਂ ਦਾ ਸਿਸਟਮ ਹੈ, ਇਹ ਕਥਨ ਕਿਸ ਦਾ ਹੈ? ਸੋਸਿਊਰ ਦਾ। ਆਧੁਨਿਕ ਭਾਸ਼ਾਵਾਂ ਤੇ ਪ੍ਰਕਿਰਤਾਂ ਵਿੱਚ ਕੜੀ ਹੈ ਅਪ ਅਪਭ੍ਰੰਸ਼ ਭਾਸ਼ਾਵਾਂ। ਕਿਹੜੀ ਉਪਬੋਲੀ ਵਿੱਚ ਜਾਵਾ ਨੂੰ ਜਾਵਾਂ, ਤੁਹਾਡਾ ਨੂੰ ਥੋਡਾ, ਤੀਵੀਂ ਨੂੰ ਤੀਵੀਂ ਆਖਦੇ ਹਨ? ਮਲਵਈ ਵਿੱਚ। ਕਿਹੜੀ ਭਾਸ਼ਾ ਮੁੱਖ ਰੂਪ ਵਿੱਚ ਹੈ? ਸੌਰੀ, ਪੰਜਾਬੀ ਭਾਸ਼ਾ ਮੁੱਖ ਰੂਪ ਵਿੱਚ ਹੈ ਪਿਛੇਤਰਾਤਮਕ। ਪੰਜਾਬੀ ਭਾਸ਼ਾ ਦੀ ਉੱਘੀ ਵਿਸ਼ੇਸ਼ਤਾ ਹੈ ਸੁਰ। ਪੰਜਾਬੀ ਭਾਸ਼ਾ ਵਿੱਚ ਅਰਧ ਸਵਰ ਹਨ। ਦੋ। ਪੰਜਾਬੀ ਭਾਸ਼ਾ ਮੁੱਖ ਰੂਪ ਵਿੱਚ ਹੈ ਵਿਯੋਗਾਤਮਕ। ਪੰਜਾਬੀ ਦੀ ਅਖੰਡੀ ਧੁਨੀ ਸੁਰ। ਸਟੈਂਡਰਡ ਪੰਜਾਬੀ ਵਿੱਚ ਹਾਹੇ ਦੀ ਕੀ ਸਥਿਤੀ ਹੈ? ਵਿਚਕਾਰ ਤੇ ਪਿਛਲੀ ਸਥਿਤੀ ਵਾਲਾ ਹਾਹਾ ਸੁਰ ਵਿੱਚ ਬਦਲਦਾ ਹੈ। ਕੇਤਮ ਵਰਗ ਦੀ ਭਾਸ਼ਾ ਕਿਹੜੀ ਹੈ? ਕੇਤਮ ਵਰਗ ਦੀ ਭਾਸ਼ਾ ਕਿਹੜੀ ਹੈ? ਜਰਮਨੀ। ਸੇਤਮ ਵਰਗ ਦੀ ਭਾਸ਼ਾ ਕਿਹੜੀ ਹੈ? ਅਰਮੀਨੀ। ਬ੍ਰਹਮੀ ਲਿਪੀ ਦਾ ਦੀ ਸਮਕਾਲੀ ਲਿਪੀ ਕਿਹੜੀ ਹੈ? ਖਰੋਸ਼ਠੀ। ਉਚਾਰ ਭੇਦਕ ਸ਼ਕਤੀ ਕਿਹੜੀ ਹੈ? ਧੁਨੀ। ਅਰਥ ਭੇਦਕ ਸ਼ਕਤੀ ਕਿਹੜੀ ਹੈ? ਧੁਨੀਮ। ਫੋਨੀਮ, ਧੁਨੀਮ, ਧੁਨੀਗ੍ਰਾਮ ਦਾ ਪਹਿਲਾ ਵਿਆਖਿਆਕਾਰ ਕੌਣ ਸੀ? ਬਲੂਮਫੀਲਡ। ਮੰਡਾਰੀ ਭਾਸ਼ਾ ਕਿਸ ਭਾਸ਼ਾ ਦੇ ਕੇਂਦਰੀ ਰੂਪ ਹੈ? ਮੰਡਾਰੀ ਭਾਸ਼ਾ ਚੀਨੀ ਭਾਸ਼ਾ ਦੀ। ਫੋਨੀਮ ਹਮੇਸ਼ਾ ਨਿਰਭਰ ਕਰਦੇ ਹਨ। ਫੋਨੀਮ ਕਿਸ ਤੇ ਨਿਰਭਰ ਕਰਦੇ ਨੇ? ਉਚਰਿਤ ਧੁਨੀਆਂ ਤੇ। ਧੁਨੀਆਤਮਕ ਚਿੰਨ੍ਹਾਂ ਦਾ ਦਰਸਾਇਆ ਜਾਣ ਵਾਲੀ ਵਸਤੂ ਨਾਲ ਸੰਬੰਧ ਹੁੰਦਾ ਹੈ। ਅਖਤਿਆਰੀ। ਧੁਨੀਗ੍ਰਾਮ ਇਕਾਈ ਹੈ। ਧੁਨੀਗ੍ਰਾਮ ਇਕਾਈ ਹੈ ਆਵਾਜ਼ ਦੀ। ਧੁਨੀ ਵਿਗਿਆਨ ਦਾ ਮਹੱਤਵਪੂਰਨ ਅੰਗ ਹੈ ਸੰਚਾਰ ਮੂਲਕ ਧੁਨੀ ਵਿਗਿਆਨ। ਇਹਨਾਂ ਵਿੱਚੋਂ ਕਿਹੜਾ ਵਿਅੰਜਨ ਦਰਾਵੜੀ ਭਾਸ਼ਾ ਤੋਂ ਪੰਜਾਬੀ ਵਿੱਚ ਆਇਆ? ਰਾੜਾ। ਧੁਨੀਗ੍ਰਾਮ ਕਿਹਾ ਜਾਂਦਾ ਹੈ ਇਕਹਿਰੀ ਧੁਨੀ ਨੂੰ। ਰੂਪਗ੍ਰਾਮ ਕਿਹਾ ਨੂੰ ਕਿਹਾ ਜਾਂਦਾ ਏ, ਕੀ ਕਿਹਾ ਜਾਂਦਾ ਏ? ਭਾਵੰਸ਼। ਭਾਸ਼ਾਈ ਸੰਚਾਰ ਵਿੱਚ ਸੰਦੇਸ਼ ਦਾ ਸਰੂਪ ਨਿਰਧਾਰਤ ਕਰਦਾ ਹੈ। ਪ੍ਰਸੰਗ। ਭਾਸ਼ਾਈ ਸੰਚਾਰ ਵਿੱਚ ਪ੍ਰਗਟਾਅ ਪੈਟਰਨ ਨਾਲ ਸੰਬੰਧਿਤ ਹੈ। ਕੋਡ। ਨਾਸਕੀ ਵਿਅੰਜਨ ਧੁਨੀ ਤੋਂ ਪਹਿਲਾਂ ਤੇ ਬਾਅਦ ਦੇ ਸਵਰ ਹਨ।
ਸਿਰਫ ਆਉਣ ਵੇਲੇ ਹੀ ਨਾਸਕੀ ਹੁੰਦੇ ਹਨ। ਮੈਟਾਫਰ ਮੈਟਾਨਾਮੀ ਸੰਕਲਪ ਹੈ। ਧੁਨੀ ਸੰਪਰਦਾਇ ਅਨੁਸਾਰ ਸਾਹਿਤ ਕਿਸ ਸ਼ਬਦ ਸ਼ਕਤੀ ਨਾਲ ਸੰਬੰਧ ਰੱਖਦਾ ਹੈ? ਅਭਿਧਾ। ਮੈਟਾਫਰ ਮੈਟਾਨਾਮੀ ਕਿਸ ਦੇ ਸੰਕਲਪ ਨੇ? ਜੈਕਬਸਨ ਦੇ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਐਮਸੀਕਿਊ, ਅੱਗੇ ਫਿਰ ਨੈਕਸਟ ਐਮਸੀਕਿਊ ਲੈ ਕੇ ਆਵਾਂਗੇ ਨੈਕਸਟ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਹਾਂ। Okay, thanks.